ਲਓ ਜੀ, ਸਾਡੇ ਘਰਾਂ ਦੇ ਪਿੱਛੇ ਇੱਕ ਆਹ ਪੁਰਾਣਾ ਮਕਾਨ ਆ ਬਹੁਤ ਚਿਰ ਦਾ, ਜਿੱਦਾਂ ਇਹ ਬੰਦੇ ਪਟਿਆਲੇ ਰਹਿੰਦੇ ਆ, ਸਾਡੀ ਸੁਰਤ ਤੋਂ ਪਹਿਲਾਂ ਦਾ ਆ ਇਹ, ਇੱਦਾਂ ਹੀ ਖੜ੍ਹਾ ਢਹਿ ਜਾਂਦਾ ਮੀਂਹਾਂ ਮੂੰਹਾਂ ਨਾਲ। ਅੱਜ ਮੈਂ ਕੋਠੇ ਦੇ ਉੱਤੋਂ ਜਿੱਦਾਂ ਦੇਖਦਾ ਸੀਗਾ, ਇੱਥੇ ਪਿੱਛੇ ਆਲੇ ਦੁਆਲੇ ਲੋਕੀ ਕਚਰਾ ਕੁਚਰਾ ਸਿੱਟੀ ਜਾਂਦੇ, ਤਾਂ ਮੇਰੀ ਨਿਗਾਹ ਪਈ ਆ ਇੱਕ, ਮੈਂ ਕਿਹਾ ਜਿਹੜੀ ਇਹਦੀ ਤਾਕੀ ਜਿਹੀ ਰੱਖੀ ਸੀ, ਉਹ ਕੁਛ ਸੀਖਾਂ ਜਿਹੀਆਂ ਆ, ਪਤਾ ਨਹੀਂ ਪੁਰਾਣੀਆਂ ਕਦੋਂ ਦੀਆਂ ਉਹਨਾਂ ਨੇ ਸਿੱਟੀਆਂ ਹੋਊਗੀਆਂ। ਮੈਂ ਕਿਹਾ ਦੇਖਦੇ ਹਾਂ ਜਾ ਕੇ ਕੀ ਹਿਸਾਬ ਕਿਤਾਬ ਆ, ਜਾ ਕੇ ਚੱਕ ਕੇ ਲਿਆਉਂਦੇ ਹਾਂ, ਦੇਖਦੇ ਹਾਂ ਕੀ ਨਿਕਲਦਾ। ਜਿੱਦਾਂ ਖੂੰਜੇ ਜਿਹੇ 'ਚ ਥੋੜ੍ਹਾ ਜਿਹਾ ਸਮਾਨ ਪਿਆ, ਕਿਸੇ ਨੇ ਨਹੀਂ ਛੇੜਿਆ ਜਦੋਂ ਦਾ ਇਹ ਮਕਾਨ ਬਣਿਆ ਆ। ਕੋਈ ਨਹੀਂ ਇੱਥੇ ਆਉਂਦਾ ਜਾਂਦਾ, ਕੋਈ ਚੱਕਰ ਵਾਲੀ ਗੱਲ ਨਹੀਂ, ਨਾ ਕਦੇ ਉਹ ਬੰਦੇ ਹੀ ਆਏ ਦੇਖਿਆ। ਦੇਖ ਲਓ ਵੀ ਮੇਰੇ ਹਿਸਾਬ ਨਾਲ ਵੀ 65-70 ਸਾਲ ਹੋ ਗਏ ਪਿੰਡ ਵਿੱਚੋਂ ਗਿਆਂ ਨੂੰ ਉਹਨਾਂ ਨੂੰ। ਅਤੇ ਮੈਂ ਫਿਰ ਜਦੋਂ ਨਿਗਾਹ ਮੇਰੀ ਪਈ ਤਾਂ ਮੈਂ ਗਿਆ ਥੱਲੇ ਉੱਤਰ ਕੇ ਕੋਠੇ 'ਤੇ, ਮੈਂ ਕਿਹਾ ਦੇਖਦੇ ਹਾਂ ਕੀ ਆ। ਅਤੇ ਜਦੋਂ ਮੈਂ ਜਾ ਕੇ ਦੇਖਿਆ ਉੱਥੇ ਤਾਂ ਇਹ ਨਿਕਲੀ ਤੰਗਲੀ, ਜਿਹੜੀ ਆ ਤੂੜੀ ਆਪਾਂ ਜਿਹਨਾਂ ਕਰੀ ਦੀ ਆ ਪਾਈ ਦੀ, ਉਹ ਤੰਗਲੀ ਪਤਾ ਨਹੀਂ ਕਿੰਨੇ ਸਾਲ ਪੁਰਾਣੀ ਹੋਣੀ ਆ। ਮੇਰੇ ਹਿਸਾਬ ਨਾਲ ਵੀ ਘੱਟੋ ਘੱਟ ਇਹ 80 ਸਾਲ ਪੁਰਾਣੀ ਹੋਣੀ ਆ ਲਗਭਗ, 80-90 ਸਾਲ, ਕਿਉਂਕਿ ਇੰਨਾ ਚਿਰ ਤਾਂ ਉਹਨਾਂ ਨੂੰ ਗਿਆਂ ਨੂੰ ਹੋ ਗਿਆ। ਦੇਖੋ ਐਨ ਜਾਣੀ ਕਿ ਲੋਹਾ ਪੁਰਾਣਾ ਪੂਰਾ ਐਨ ਸਹੀ ਆ, ਲੱਕੜ ਵੀ ਪੂਰੀ ਸਹੀ, ਨਹੀਂ ਤਾਂ ਸੇਕ ਨਾਲ 70-80 ਸਾਲਾਂ ਬਾਅਦ ਸਾਰਾ ਕੁਛ ਖਤਮ ਹੋ ਜਾਂਦਾ ਆ। ਅਤੇ ਆਹ ਦੇਖ ਲਓ ਵੀ ਸੇਕ ਵੀ ਨਹੀਂ ਲੱਗੀ ਲੱਕੜ ਨੂੰ, ਲੱਕੜ ਵੀ ਪੂਰੀ ਸਹੀ ਆ ਅਤੇ ਲੋਹਾ ਤਾਂ ਸਹੀ ਹੈਗਾ। ਇੰਨੀਆਂ ਚੀਜ਼ਾਂ ਵਧੀਆ ਹੁੰਦੀਆਂ ਸੀਗੀਆਂ ਪੁਰਾਣੀਆਂ। ਧੰਨਵਾਦ ਜੀ ਸਾਰਿਆਂ।